ਅਗਲੇ ਦਿਨ ਮਨਜੀਤ ਕਾਕੇ ਕੇ ਘਰ ਜਾਂਦਾ ਤੇ ਸੰਦੀਪ ਵੇਖ ਕੇ ਹੀ ਮਨਜੀਤ ਨੂੰ ਆਖਦੀ ਹੈ ਕਿ ਤੂੰ ਬੈਠ, ਮੈਂ ਚਾਹ ਲੈ ਕੇ ਆਉਂਦੀ ਹਾਂ ਬਣਾ ਕੇ ਤੁਹਾਡੇ ਲਈ। ਮਨਜੀਤ ਹੱਸਦਾ ਹੋਇਆ ਆਖਦਾ ਏ, ਬੇਬੇ ਤੈਨੂੰ ਪਤਾ ਹੀ ਹੈ ਮੈਂ ਚਾਹ ਪੀਣ ਹੀ ਆਉਂਦਾ ਹੁੰਦਾ। ਤਾਂ ਸੰਦੀਪ ਹੱਸਦੀ ਹੋਈ ਆਖਦੀ, ਆਹੋ ਪਤਾ ਮੈਨੂੰ ਤੇਰਾ, ਤਾਈਓ ਤੈਨੂੰ ਵੇਖ ਕੇ ਆਪ ਹੀ ਆਖ ਦਿੱਤਾ ਚਾਹ ਲੈ ਕੇ ਆਉਂਦੀ ਹਾਂ। ਮਨਜੀਤ ਹੱਸਦਾ ਹੋਇਆ ਕਾਕੇ ਦੇ ਕਮਰੇ ਚਲਾ ਜਾਂਦਾ। ਮਨਜੀਤ ਨੂੰ ਵੇਖ ਕਾਕਾ ਖੁਸ਼ ਹੋ ਜਾਂਦਾ ਤੇ ਉੱਠ ਕੇ ਬੈਠ ਜਾਂਦਾ। ਕਾਕਾ ਮਨਜੀਤ ਨੂੰ ਆਖਦਾ ਕਿ ਖੇਤ ਚਲੀਏ, ਉੱਥੇ ਬੈਠ ਕੇ ਗੱਲਾਂ ਕਰਾਂਗੇ। ਤਾਂ ਮਨਜੀਤ ਆਖਦਾ, ਕੋਈ ਨਾ ਚੱਲਦੇ ਆਂ, ਬੇਬੇ ਦੇ ਹੱਥ ਦੀ ਚਾਹ ਤਾਂ ਪੀ ਲਾ। ਕਾਕਾ ਹੱਸਦਾ ਹੋਇਆ ਆਖਦਾ, ਹਾਂ ਸੱਚ, ਮੈਂ ਤਾਂ ਭੁੱਲ ਹੀ ਗਿਆ ਸੀ ਕਿ ਤੂੰ ਸਵੇਰੇ ਸਵੇਰੇ ਚਾਹ ਪੀਣ ਹੀ ਆਉਂਦਾ ਹੁੰਦਾ। ਉਹ ਗੱਲਾਂ ਕਰ ਹੀ ਰਹੇ ਸੀ, ਇੰਨੇ ਨੂੰ ਸੰਦੀਪ ਦੋਵਾਂ ਲਈ ਚਾਹ ਲੈ ਕੇ ਆ ਜਾਂਦੀ ਹੈ ਤੇ ਕੋਲ ਹੀ ਬੈਠ ਜਾਂਦੀ ਹੈ। ਮਨਜੀਤ ਨੂੰ ਕਹਿਣ ਲੱਗਦੀ ਹੈ ਕਿ ਇਹਨੂੰ ਵੀ ਲੈ ਜਾਇਆ ਕਰ ਕਿਤੇ ਬਾਹਰ, ਸਾਰਾ ਦਿਨ ਕਮਰੇ 'ਚ ਹੀ ਵੜਿਆ ਰਹਿੰਦਾ ਇਹ ਤਾਂ। ਮਨਜੀਤ ਆਖਦਾ ਹੋਇਆ, ਨਾ ਬੇਬੇ, ਹੁਣ ਚਾਹ ਪੀ ਕੇ ਲੈ ਜਾਂਦਾ ਇਹਨੂੰ ਮੈਂ ਖੇਤ ਵੱਲ, ਬਹੁਤ ਦਿਨ ਹੋ ਗਏ ਗੇੜਾ ਨਹੀਂ ਮਾਰਿਆ ਅਸੀਂ ਖੇਤ। ਤਾਂ ਕਾਕਾ ਹੱਸਣ ਲੱਗਦਾ। ਤਾਂ ਸੰਦੀਪ ਕਹਿਣ ਲੱਗਦੀ ਹੈ, ਹਾਂ ਠੀਕ ਹੈ, ਚਲੇ ਜਾਓ, ਨਾਲੇ ਜਾਂਦੇ ਹੋਏ ਦੁੱਧ ਲੈ ਜਾਇਓ ਖੇਤ, ਤੇਰੇ ਬਾਪੂ ਹੋਰੀ ਵੀ ਉੱਥੇ ਹੀ ਨੇ, ਚਾਹ ਬਣਾ ਲੈਣਗੇ ਖੇਤ ਹੀ। ਤਾਂ ਕਾਕਾ ਆਖਦਾ, ਕੋਈ ਨਾ ਮਾਂ, ਤੁਸੀਂ ਪਾ ਕੇ ਰੱਖੋ ਦੁੱਧ, ਅਸੀਂ ਲੈ ਜਾਂਦੇ ਹਾਂ। ਤਾਂ ਸੰਦੀਪ ਉੱਠ ਕੇ ਬਾਹਰ ਰਸੋਈ ਚਲੀ ਜਾਂਦੀ ਹੈ। ਕਾਕਾ ਤੇ ਮਨਜੀਤ ਚਾਹ ਪੀ ਕੇ ਦੁੱਧ ਚੱਕ ਖੇਤ ਵੱਲ ਚੱਲ ਪੈਂਦੇ ਨੇ। ਜਦੋਂ ਬਾਹਰ ਨਿਕਲਣ ਲੱਗਦੇ ਨੇ ਤਾਂ ਸਾਹਮਣੇ ਤੋਂ ਰਾਣੋ ਆ ਰਹੀ ਹੁੰਦੀ ਹੈ। ਰਾਣੋ ਵੀ ਕਾਕੇ ਦੇ ਘਰ ਹੀ ਚੱਲੀ ਹੁੰਦੀ ਹੈ। ਤਾਂ ਦੋਵੇਂ ਰਾਣੋ ਨੂੰ ਵੇਖ ਸਤਿ ਸ਼੍ਰੀ ਅਕਾਲ ਬੁਲਾ ਦਿੰਦੇ ਨੇ। ਰਾਣੋ ਵੀ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੰਦੀ ਹੋਈ ਆਖਦੀ ਹੈ ਕਿ ਮੈਂ ਤੁਹਾਡੇ ਘਰ ਹੀ ਚੱਲੀ ਹਾਂ, ਭੈਣ ਕੋਲੇ, ਘਰੇ ਹੀ ਆ ਨਾ? ਤਾਂ ਕਾਕਾ ਆਖਦਾ, ਹਾਂਜੀ ਚਾਚੀ ਜੀ ਘਰ ਹੀ ਆ ਬੇਬੇ ਤਾਂ। ਰਾਣੋ ਠੀਕ ਹੈ ਆਖ ਕੇ ਹੀ ਕਾਕੇ ਦੇ ਘਰ ਵੱਲ ਚਲੀ ਜਾਂਦੀ ਹੈ ਤੇ ਉਹ ਦੋਵੇਂ ਇੱਕ ਦੂਜੇ ਵੱਲ ਵੇਖਦੇ ਨੇ ਤੇ ਸੋਚਦੇ ਕਿ ਰਾਣੋ ਚਾਚੀ ਨੂੰ ਸਾਡੇ ਘਰ ਕੀ ਕੰਮ ਹੋਇਆ। ਤਾਂ ਮਨਜੀਤ ਆਖਦਾ, ਹੁਣ ਮੈਨੂੰ ਕੀ ਪਤਾ ਹੋਣਾ, ਕੋਈ ਕੰਮ ਬੇਬੇ ਤੱਕ ਤੇ ਤੁਰ ਪੈਂਦੇ ਨੇ ਖੇਤ ਵੱਲ। ਰਾਣੋ ਕਾਕੇ ਦੇ ਘਰ ਪਹੁੰਚ ਸੰਦੀਪ ਨੂੰ ਸਤਿ ਸ਼੍ਰੀ ਅਕਾਲ ਭੈਣੇ ਕਹਿ ਕੇ ਮਿਲਦੀ ਹੈ ਤੇ ਸੰਦੀਪ ਵੀ ਜਵਾਬ 'ਚ ਸਤਿ ਸ਼੍ਰੀ ਅਕਾਲ ਆਖਦੀ ਹੋਈ ਕਹਿੰਦੀ ਹੈ, ਆ ਜਾ ਰਾਣੋ ਭੈਣ, ਬੈਠ ਜਾ, ਮੈਂ ਚਾਹ ਪਾਣੀ ਲੈ ਕੇ ਆਉਂਦੀ ਹਾਂ ਤੇਰੇ ਲਈ, ਨਾਲੇ ਚਾਹ ਧਰਦੀ ਹਾਂ। ਤਾਂ ਰਾਣੋ ਆਖਦੀ, ਰਹਿਣ ਦੇ ਭੈਣੇ ਪਾਣੀ ਨੂੰ, ਨਾਲੇ ਚਾਹ ਥੋੜ੍ਹੀ ਦੇਰ ਮਗਰੋਂ ਬਣਾ ਲਿਓ, ਤੁਸੀਂ ਬੈਠ ਜਾਓ, ਗੱਲਾਂ ਕਰਦੇ ਹਾਂ ਆਪਾਂ। ਤਾਂ ਸੰਦੀਪ ਬੈਠ ਜਾਂਦੀ ਹੈ। ਫਿਰ ਥੋੜ੍ਹੀ ਦੇਰ ਘਰ ਪਰਿਵਾਰ ਦੀਆਂ ਗੱਲਾਂ ਕਰਦੀਆਂ ਰਹਿੰਦੀਆਂ ਨੇ। ਫਿਰ ਰਾਣੋ ਆਖਦੀ, ਭੈਣੇ ਮੈਂ ਉਹ ਗੱਲ ਕਰਨੀ ਸੀ ਕਾਕੇ ਬਾਰੇ। ਤਾਂ ਸੰਦੀਪ ਕਾਕੇ ਦਾ ਨਾਮ ਸੁਣ ਆਖਦੀ, ਕਾਕੇ ਬਾਰੇ ਕੀ ਗੱਲ ਹੋ ਗਈ? ਤਾਂ ਰਾਣੋ ਆਖਦੀ ਹੈ, ਭੈਣ ਉਹ ਰਿਸ਼ਤੇ ਬਾਰੇ ਹੀ ਗੱਲ ਕਰਨੀ ਸੀ, ਆਏ ਨਹੀਂ ਸੀ ਮੇਰੇ ਬੇਬੇ ਬਾਪੂ? ਤਾਂ ਸੰਦੀਪ ਆਖਦੀ ਹੈ, ਉਹ ਅੱਛਾ ਅੱਛਾ, ਹਾਂ ਆਏ ਸੀ, ਉਹ ਕਹਿ ਰਹੇ ਸੀ ਕਿ ਤੇਰੇ ਜੀਜੇ ਨਾਲ ਤੇ ਭੈਣ ਨਾਲ ਗੱਲ ਕਰਕੇ ਦੱਸਣਗੇ। ਹਾਂ ਭੈਣ, ਬੇਬੇ ਬਾਪੂ ਨੇ ਉਹਨਾਂ ਨਾਲ ਗੱਲ ਕੀਤੀ ਸੀ, ਸਾਰਾ ਕੁਝ ਦੱਸ ਦਿੱਤਾ ਉਹਨਾਂ ਨੂੰ, ਤਾਂ ਉਹ ਕਹਿੰਦੇ ਕਿ ਅਸੀਂ ਆਉਣਾ ਹੀ ਆ ਪਿੰਡ ਮਿਲਣ ਵਾਸਤੇ ਤੇ ਜਦੋਂ ਆਏ ਤਾਂ ਤੁਹਾਨੂੰ ਵੀ ਮਿਲ ਜਾਵਾਂਗੇ ਤੇ ਬੈਠ ਕੇ ਗੱਲਬਾਤ ਕਰ ਲਵਾਂਗੇ, ਨਾਲੇ ਤੁਹਾਨੂੰ ਤਾਂ ਭੈਣ ਵੀ ਬਹੁਤ ਯਾਦ ਕਰਦੀ ਹੈ, ਉਹ ਵਿਆਹ 'ਚ ਮਿਲੇ ਸੀ ਨਾ ਤੁਹਾਨੂੰ। ਸੰਦੀਪ ਆਖਦੀ ਹੈ, ਹਾਂ ਵਿਆਹ ਵੇਲੇ ਮਿਲੇ ਸੀ, ਕਿੰਨਾ ਟਾਈਮ ਹੋ ਗਿਆ ਮਿਲਿਆਂ ਨੂੰ, ਮੇਰਾ ਤਾਂ ਆਪ ਜੀ ਕਰਦਾ ਮਿਲਣ ਲਈ। ਤਾਂ ਰਾਣੋ ਆਖਦੀ ਹੈ, ਹਾਂ ਭੈਣ, ਮਿਲਿਆਂ ਨੂੰ ਤਾਂ ਬਹੁਤ ਟਾਈਮ ਹੋ ਗਿਆ, ਫੋਨ ਆਇਆ ਸੀ, ਬਸ ਥੋੜ੍ਹੇ ਦਿਨਾਂ ਤੱਕ ਆ ਜਾਣਾ ਉਹਨਾਂ ਨੇ। ਮੈਂ ਤਾਂ ਉਹੀ ਦੱਸਣ ਆਈ ਸੀ ਤੁਹਾਨੂੰ। ਨਾਲੇ ਮੈਂ ਪੁੱਛਣਾ ਸੀ ਕਿ ਤੁਸੀਂ ਕਾਕੇ ਨਾਲ ਕੀਤੀ ਗੱਲ ਰਿਸ਼ਤੇ ਬਾਰੇ? ਤਾਂ ਸੰਦੀਪ ਆਖਣ ਲੱਗੀ, ਨਾ ਭੈਣ, ਅਸੀਂ ਤਾਂ ਨਹੀਂ ਕੀਤੀ ਗੱਲ। ਤੇਰੇ ਬਾਈ ਆਖਦਾ ਕਿ ਬਾਅਦ 'ਚ ਹੀ ਦੱਸਾਂਗੇ ਕਾਕੇ ਨੂੰ, ਜਦੋਂ ਵੇਖਣ ਲਈ ਆਉਣਗੇ। ਨਾਲੇ ਆਪਣੇ ਜਵਾਕ ਕਿਹੜਾ ਆਪਣੇ ਤੋਂ ਬਾਹਰ ਹੁੰਦੇ ਨੇ। ਤਾਂ ਰਾਣੋ ਵੀ ਹਾਂ 'ਚ ਗੱਲ ਆਖਦੀ ਹੈ, ਹਾਂ ਭੈਣ, ਇਹ ਤਾਂ ਗੱਲ ਸਹੀ ਹੈ, ਆਪਣੇ ਜਵਾਕ ਬਹੁਤ ਸਿਆਣੇ ਨੇ। ਚੱਲ ਭੈਣ, ਮੈਂ ਚੱਲਦੀ ਹਾਂ ਹੁਣ। ਆਖ ਰਾਣੋ ਜਾਣ ਲਈ ਖੜ੍ਹੀ ਹੋ ਜਾਂਦੀ ਹੈ। ਤਾਂ ਸੰਦੀਪ ਆਖਣ ਲੱਗਦੀ ਹੈ, ਰੁਕ ਜਾ ਰਾਣੋ, ਮੈਂ ਆਉਂਦੀ ਹਾਂ। ਤਾਂ ਸੰਦੀਪ ਅੰਦਰ ਜਾ ਲਿਫਾਫੇ ਵਿੱਚ ਸੇਬ ਪਾ ਕੇ ਲੈ ਆਉਂਦੀ ਹੈ ਤੇ ਦੂਜੇ ਲਿਫਾਫੇ 'ਚ ਕੇਲੇ ਪਾਏ ਹੁੰਦੇ ਨੇ। ਰਾਣੋ ਨੂੰ ਫੜਾਉਂਦੀ ਹੋਈ ਆਖਦੀ ਹੈ ਕਿ ਆਹ ਲੈ ਜਾ ਜਗਸੀਰ ਵਾਸਤੇ। ਤਾਂ ਰਾਣੋ ਨਾ ਭੈਣ, ਨਾ ਭੈਣ ਕਰਨ ਲੱਗਦੀ ਹੈ। ਤਾਂ ਸੰਦੀਪ ਮੱਲੋ ਮੱਲੀ ਫੜਾ ਦਿੰਦੀ ਹੈ। ਰਾਣੋ ਵੀ ਲੈ ਕੇ ਲਿਫਾਫੇ ਚਲੀ ਜਾਂਦੀ ਹੈ ਤੇ ਮਨ ਹੀ ਮਨ ਦੁਆਵਾਂ ਦਿੰਦੀ ਜਾਂਦੀ ਹੈ। ਕਾਕਾ ਤੇ ਮਨਜੀਤ ਖੇਤ ਪਹੁੰਚ ਜਾਂਦੇ ਨੇ। ਉਹਨਾਂ ਨੂੰ ਖੇਤ ਆਇਆ ਵੇਖ ਸੰਧੂ ਖੁਸ਼ ਹੁੰਦਾ ਹੋਇਆ ਆਖਦਾ ਹੈ, ਆਜੋ ਵੀ ਜਵਾਨੋ, ਕਿਵੇਂ ਹੋ ਤੁਸੀਂ ਯਾਰ? ਤੁਹਾਨੂੰ ਦੋਵਾਂ ਨੂੰ ਇਕੱਠਿਆਂ ਵੇਖ ਕੇ ਸੱਚੀ ਰੂਹ ਖੁਸ਼ ਹੋ ਜਾਂਦੀ ਹੈ। ਤੇ ਕਾਕਾ ਤੇ ਮਨਜੀਤ ਦੋਵੇਂ ਸੰਧੂ ਨੂੰ ਜੱਫੀ ਪਾ ਲੈਂਦੇ ਨੇ। ਤਾਂ ਸੰਧੂ ਦੋਹਾਂ ਨੂੰ ਪਿਆਰ ਕਰਦਾ ਹੋਇਆ ਆਖਦਾ ਹੈ, ਪੁੱਤਰੋ, ਹਮੇਸ਼ਾ ਇਕੱਠੇ ਹੀ ਰਹੋ ਤੇ ਜਦੋਂ ਕਿਤੇ ਮੇਰੀ ਲੋੜ ਹੋਈ ਤਾਂ ਦੱਸ ਦਿਓ, ਮੈਂ ਤੁਹਾਡੇ ਲਈ ਕੁਝ ਵੀ ਕਰ ਸਕਦਾ ਹਾਂ। ਕਾਕਾ ਆਖਦਾ ਹੈ, ਬਾਪੂ, ਮੈਨੂੰ ਤਾਂ ਤੁਸੀਂ ਹਮੇਸ਼ਾ ਇੱਦਾਂ ਹੀ ਹੱਸਦੇ ਤੇ ਖੁਸ਼ ਚਾਹੀਦੇ ਹੋ, ਬਾਕੀ ਸਭ ਕੁਝ ਤੁਹਾਡੇ ਪੁੱਤਰ ਸਾਂਭ ਲਵੇਗਾ ਆਪੇ, ਤੁਸੀਂ ਨਾ ਫਿਕਰ ਕਰੋ। ਤੇ ਦੁੱਧ ਫੜਾਉਂਦਾ ਹੋਇਆ ਆਖਦਾ ਹੈ ਕਿ ਬਾਪੂ ਜੀ, ਬੇਬੇ ਨੇ ਦੁੱਧ ਘੱਲਿਆ ਚਾਹ ਵਾਸਤੇ। ਸੰਧੂ ਆਖਦਾ, ਪੁੱਤਰ ਜਾ ਅੰਦਰ ਰੱਖ ਆ ਮੋਟਰ ਵਾਲੇ ਕਮਰੇ 'ਚ। ਤੇ ਆਪ ਸੰਧੂ ਖੇਤਾਂ ਵੱਲ ਚਲਾ ਜਾਂਦਾ। ਕਾਕਾ ਤੇ ਮਨਜੀਤ ਮੋਟਰ ਤੇ ਹੀ ਬੈਠ ਜਾਂਦੇ ਨੇ। ਪ੍ਰੀਤੀ ਨੇ ਆਪਣਾ ਬੈਗ ਪੈਕ ਕਰ ਨਿੱਕੀ ਨੂੰ ਫੋਨ ਲਾਇਆ ਕਿ ਮੈਂ ਤੇਰੇ ਵੱਲ ਹੀ ਆ ਰਹੀ ਹਾਂ ਡਿਊਟੀ ਤੇ, ਫਿਰ ਇਕੱਠੇ ਹੀ ਚੱਲਦੀਆਂ ਹਾਂ ਪਿੰਡ ਨੂੰ ਤੇਰੇ। ਤਾਂ ਨਿੱਕੀ ਕਹਿਣ ਲੱਗਦੀ ਨੇ ਕਿ ਤੂੰ ਡਿਊਟੀ ਨਹੀਂ ਜਾਣਾ? ਤੇ ਪ੍ਰੀਤੀ ਆਖਦੀ ਹੈ ਕਿ ਨਹੀਂ, ਮੈਂ ਛੁੱਟੀ ਲੈ ਲਈ ਸੀ ਅੱਜ ਦੀ। ਤਾਂ ਨਿੱਕੀ ਛੇੜਦੀ ਹੋਈ ਆਖਣ ਲੱਗਦੀ ਹੈ, ਹਾਏ ਨੀ ਭੇਡੇ, ਕਿੰਨੀ ਕਾਹਲੀ ਪਈ ਹੈ ਤੈਨੂੰ ਵੀਰੇ ਨਾਲ ਮਿਲਣ ਦੀ। ਹੱਸਦੀ ਹੋਈ ਆਖਦੀ ਹੈ, ਕੋਈ ਨਾ, ਆ ਜਾ ਫਿਰ ਇੱਧਰ ਹੀ, ਹੁਣ ਦੋ ਦਿਨ ਹੀ ਰਹਿ ਪਈਂ ਮੇਰੇ ਕੋਲ। ਤਾਂ ਪ੍ਰੀਤੀ ਵੀ ਹੱਸਦੀ ਹੋਈ ਆਖਦੀ ਹੈ, ਹਾਂਜੀ, ਹੁਣ ਤਾਂ ਮੈਂ 2 ਦਿਨ ਤੇਰੇ ਕੋਲ ਹੀ ਰਹਿਣਾ। ਫਿਰ ਹੋਰ ਗੱਲਾਂ ਕਰਦੀਆਂ ਹੋਈਆਂ ਜਲਦੀ ਮਿਲਣ ਦਾ ਕਹਿ ਫੋਨ ਰੱਖ ਦਿੰਦੀਆਂ ਨੇ। ਸੰਦੀਪ ਸੰਧੂ ਨੂੰ ਫੋਨ ਕਰਦੀ ਹੈ ਤੇ ਦੱਸਦੀ ਹੈ ਕਿ ਰਾਣੋ ਆਈ ਸੀ ਤੇ ਕਹਿ ਗਈ ਕਿ ਉਸਦੀ ਭੈਣ ਤੇ ਜੀਜਾ ਆਉਣਗੇ ਪਿੰਡ ਕਾਕੇ ਨੂੰ ਦੇਖਣ ਦੇ ਲਈ। ਸੰਧੂ ਵੀ ਖੁਸ਼ ਹੋਇਆ ਆਖਦਾ ਹੈ, ਇਹ ਤਾਂ ਬਹੁਤ ਸੋਹਣੀ ਖਬਰ ਹੈ, ਆ ਲੈਣ ਦੇ, ਆਪਾਂ ਵੀ ਉਹਨਾਂ ਦੀ ਸੇਵਾ 'ਚ ਕੋਈ ਕਸਰ ਨਹੀਂ ਛੱਡਣੀ। ਤਾਂ ਸੰਦੀਪ ਵੀ ਉਸਦੀ ਹਾਂ 'ਚ ਹੀ ਹਾਂ ਮਿਲਾਉਂਦੀ ਹੈ। ਫਿਰ ਪੁੱਛਦੀ ਹੈ ਕਿ ਮਨਜੀਤ ਹੋਰੀਂ ਆ ਗਏ ਖੇਤ? ਤਾਂ ਸੰਧੂ ਆਖਦਾ, ਆ ਗਏ ਨੇ, ਮੈਂ ਤਾਂ ਦੂਜੇ ਖੇਤ ਆ ਗਿਆ ਸੀ, ਉਹ ਮੋਟਰ ਤੇ ਹੀ ਬੈਠੇ ਨੇ। ਸੰਦੀਪ, ਤੈਨੂੰ ਪਤਾ ਜਦੋਂ ਮੈਂ ਇਹਨਾਂ ਦੋਵਾਂ ਨੂੰ ਇਕੱਠਿਆਂ ਵੇਖਦਾ, ਮੇਰੀ ਰੂਹ ਨੂੰ ਬਹੁਤ ਸਕੂਨ ਮਿਲਦਾ ਹੈ। ਵਾਹਿਗੁਰੂ ਇਹਨਾਂ ਦਾ ਪਿਆਰ ਇੱਦਾਂ ਹੀ ਬਣਾਈ ਰੱਖੇ। ਸੰਦੀਪ ਵੀ ਹਾਂ ਦਾ ਹੁੰਗਾਰਾ ਭਰਦੀ ਫਿਰ ਕੰਮ ਦਾ ਕਹਿ ਕੇ ਫੋਨ ਕੱਟਣ ਲੱਗਦੀ ਹੈ ਤੇ ਪੁੱਛਦੀ ਹੈ ਕਿ ਦੁਪਹਿਰ ਦੀ ਰੋਟੀ ਦਾ ਕਿਵੇਂ ਕਰਨਾ, ਘਰ ਹੀ ਆਓਗੇ ਜਾਂ ਖੇਤ ਭੇਜ ਦੇਵਾਂ? ਸੰਧੂ ਆਖਦਾ, ਘਰ ਹੀ ਆਵਾਂਗਾ, ਖੇਤ ਤਾਂ ਅੱਜ ਇਹ ਦੋਵੇਂ ਆ ਗਏ, ਮੈਨੂੰ ਪਤਾ ਹੁਣ ਇਹ ਸ਼ਾਮ ਤੱਕ ਇੱਥੇ ਹੀ ਰਹਿਣਗੇ, ਇਹ ਨਹੀਂ ਹਿਲਦੇ ਇੱਥੋਂ। ਤਾਂ ਹੱਸਦੇ ਹੱਸਦੇ ਫੋਨ ਰੱਖ ਦਿੰਦੇ ਨੇ। ਰਾਣੋ ਘਰ ਪਹੁੰਚ ਵੇਖਦੀ ਹੈ ਕਿ ਕੈਲਾ ਘਰ ਹੀ ਹੈ ਤੇ ਜਗਸੀਰ ਤਾਂ ਸਕੂਲ ਗਿਆ ਸੀ। ਰਾਣੋ ਦੇ ਹੱਥ ਲਿਫਾਫੇ ਵੇਖ ਕੈਲਾ ਆਖਦਾ ਹੈ ਕਿ ਆਹ ਕੀ ਲੈ ਕੇ ਆ ਗਈ ਐ ਤੂੰ? ਤਾਂ ਕਾਕੇ ਦੇ ਘਰ ਗਈ ਸੀ। ਰਾਣੋ ਹੱਸਦੀ ਹੋਈ ਆਖਦੀ ਹੈ, ਤੁਹਾਨੂੰ ਤਾਂ ਪਤਾ ਹੀ ਹੈ, ਮੈਂ ਜਦੋਂ ਵੀ ਸੰਦੀਪ ਭੈਣ ਵੱਲ ਜਾਂਦੀ ਹਾਂ, ਉਹ ਮੈਨੂੰ ਕਦੇ ਵੀ ਖਾਲੀ ਹੱਥ ਵਾਪਸ ਨਹੀਂ ਭੇਜਦੀ। ਆਹ ਸੇਬ ਤੇ ਕੇਲੇ ਭੇਜ ਦਿੱਤੇ, ਕਹਿੰਦੀ ਜਗਸੀਰ ਤੇ ਉਹਦਾ ਬਾਪੂ ਖਾ ਲੈਣਗੇ। ਤਾਂ ਕੈਲਾ ਕਹਿੰਦਾ, ਜਗਸੀਰ ਤਾਂ ਹੈ ਨਹੀਂ, ਫਿਰ ਉਹਦਾ ਬਾਪੂ ਹੈਗਾ, ਉਹਨੂੰ ਹੀ ਫੜਾ ਫੜਾ ਦੇ ਦੋ ਸੇਬ। ਕੱਟ ਕੇ ਹੱਸਣ ਲੱਗ ਜਾਂਦੇ ਨੇ ਤੇ ਰਾਣੋ ਉੱਠ ਕੇ ਰਸੋਈ ਚੋਂ ਚਾਕੂ ਤੇ ਪਲੇਟ ਲਿਆ ਕੇ ਸੇਬ ਕੱਟਣ ਬੈਠ ਜਾਂਦੀ ਹੈ। ਨਾਲੇ ਦੱਸਦੀ ਹੈ ਕਿ ਜਦੋਂ ਭੈਣ ਹੋਰਾਂ ਦਾ ਦੱਸਿਆ, ਸੰਦੀਪ ਭੈਣ ਬਹੁਤ ਖੁਸ਼ ਹੋਈ। ਵਾਹਿਗੁਰੂ ਕਰੇ ਬਸ ਇਹ ਰਿਸ਼ਤਾ ਜੁੜ ਜਾਵੇ ਬਸ ਕਿਸੇ ਨਾ ਕਿਸੇ ਢੰਗ ਨਾਲ, ਫਿਰ ਮੈਂ ਬਹੁਤ ਖੁਸ਼ੀਆਂ ਮਨਾਵਾਂਗੀ। ਤਾਂ ਕੈਲਾ ਵੀ ਆਖਦਾ ਹੈ, ਕੋਈ ਨਾ ਰਾਣੋ, ਵਾਹਿਗੁਰੂ ਤੇ ਭਰੋਸਾ ਰੱਖ, ਬਸ ਵਧੀਆ ਹੀ ਹੋਣਾ। ਬਸ ਆਪਾਂ ਨੂੰ ਤਾਂ ਉਡੀਕ ਆ ਉਸ ਦਿਨ ਦੀ ਜਦੋਂ ਕੁਲਵੀਰ ਹੋਰਾਂ ਨੇ ਆਉਣਾ ਹੈ। ਹਾਂਜੀ, ਮੈਂ ਵੀ ਉਹੀ ਦਿਨ ਉਡੀਕ ਰਹੀ ਹਾਂ, ਰਾਣੋ ਵੀ ਆਖਦੀ ਹੈ। ਫਿਰ ਕੈਲਾ ਮੰਜੇ ਤੋਂ ਖੜ੍ਹਾ ਹੁੰਦਾ ਹੋਇਆ ਆਖਦਾ ਹੈ ਕਿ ਮੈਂ ਸੰਧੂ ਵੱਲ ਚੱਲਿਆ ਖੇਤ ਨੂੰ, ਆਥਣੇ ਹੀ ਆਵਾਂਗਾ ਹੁਣ ਮੈਂ ਤਾਂ। ਰਾਣੋ ਠੀਕ ਹੈ ਜੀ ਆਖਦੀ ਹੈ। ਕਾਕਾ ਮਨਜੀਤ ਨੂੰ ਆਖਦਾ ਹੈ ਕਿ ਯਾਰ ਮਨਜੀਤ, ਕੀ ਕਰੀਏ ਹੁਣ, ਮੈਨੂੰ ਤਾਂ ਕੁਝ ਸਮਝ ਨਹੀਂ ਆ ਰਹੀ। ਬਾਪੂ ਨਾਲ ਗੱਲ ਕਰਨ ਦਾ ਡਰ ਲੱਗਦਾ, ਪਤਾ ਨਹੀਂ ਬਾਪੂ ਕੀ ਸੋਚੂ, ਤੇ ਜੇ ਗੱਲ ਕੀਤੀ ਤਾਂ ਹਰਮਨ ਨਹੀਂ ਮਿਲਣੀ। ਤੂੰ ਹੀ ਦੱਸ ਹੁਣ ਕੁਛ। ਤਾਂ ਮਨਜੀਤ ਆਖਦਾ ਹੈ, ਕਾਕੇ ਯਾਰ, ਮੈਨੂੰ ਲੱਗਦਾ ਆਪਾਂ ਨੂੰ ਰਾਣੋ ਮਾਮੀ ਨਾਲ ਗੱਲ ਕਰਨੀ ਚਾਹੀਦੀ ਹੈ, ਉਹੀ ਸਭ ਗੱਲਾਂ ਬੇਬੇ ਬਾਪੂ ਨੂੰ ਦੱਸ ਸਕਦੀ ਹੈ, ਨਾਲੇ ਕੈਲੇ ਮਾਮੇ ਨੂੰ ਦੱਸ ਕੇ ਸਾਰੀ ਗੱਲ ਬਾਪੂ ਕੋਲ ਵੀ ਪਹੁੰਚ ਜਾਊ। ਤਾਂ ਕਾਕਾ ਬੋਲਦਾ ਹੈ, ਤਾਂ ਸੀ ਮੈਂ ਇੱਕ ਵਾਰ ਰਾਣੋ ਚਾਚੀ ਵੱਲ, ਪਰ ਉਹਨੇ ਤਾਂ ਮੈਨੂੰ ਇਹੋ ਹੀ ਦੱਸਿਆ ਕਿ ਉਹ ਤਾਂ ਬਾਹਰ ਵਾਲਾ ਮੁੰਡਾ ਹੀ ਵੇਖਦੇ ਤੇ ਹਰਮਨ ਵੀ ਉੱਧਰ ਹੀ ਰਹਿਣਾ ਚਾਹੁੰਦੀ ਹੈ। ਫਿਰ ਮਨਜੀਤ ਆਖਦਾ ਕਿ ਹੁਣ ਤਾਂ ਤੇਰੇ ਨਾਲ ਗੱਲ ਕਰ ਰਹੀ ਹੈ ਨਾ ਹਰਮਨ, ਸਭ ਕੁਝ ਤਾਂ ਦੱਸ ਦਿੱਤਾ ਹੈ ਉਹਨੇ ਤੈਨੂੰ। ਮੈਨੂੰ ਤਾਂ ਬਸ ਇਹੋ ਰਾਹ ਸਹੀ ਲੱਗਦਾ ਤੁਹਾਡੇ ਲਈ। ਮੈਂ ਤਾਂ ਆਖਦਾ ਕਿ ਆਪਾਂ ਦੋਵੇਂ ਕੈਲੇ ਮਾਮੇ ਵੱਲ ਚੱਲਦੇ ਹਾਂ। ਤਾਂ ਵੀ ਕਾਕਾ ਆਖਦਾ ਹੈ, ਚੱਲ ਫਿਰ ਵੇਖੀ ਜਾਊ ਜੋ ਹੋਊ, ਗੱਲ ਤਾਂ ਕਰਨੀ ਹੀ ਪੈਣੀ ਹੈ। ਇਹ ਆਖ ਦੋਵੇਂ ਤੁਰ ਪੈਂਦੇ ਨੇ। ਉਹਨਾਂ ਨੂੰ ਜਾਂਦਾ ਵੇਖ ਸੰਧੂ ਆਵਾਜ਼ ਮਾਰਦਾ ਹੋਇਆ ਆਖਦਾ ਹੈ ਕਿ ਕਿੱਧਰ ਚੱਲ ਪਏ ਹੁਣ? ਮੈਂ ਤਾਂ ਸੋਚਿਆ ਸੀ ਅੱਜ ਤੁਸੀਂ ਖੇਤ ਆਏ ਹੋ, ਇੱਥੇ ਹੀ ਰਹੋਗੇ, ਮੈਂ ਦੁਪਹਿਰ ਘਰ ਚਲਾ ਜਾਂਦਾ। ਤਾਂ ਕਾਕਾ ਆਖਦਾ, ਬਾਪੂ ਜੀ, ਅਸੀਂ ਮਾੜਾ ਜਿਹਾ ਪਿੰਡ ਜਾ ਕੇ ਆਉਂਦੇ ਹਾਂ, ਤੁਸੀਂ ਥੋੜ੍ਹਾ ਟਾਈਮ ਹੋਰ ਰੁਕ ਜਾਓ, ਫਿਰ ਅਸੀਂ ਆ ਜਾਵਾਂਗੇ। ਤਾਂ ਸੰਧੂ ਆਖਦਾ, ਠੀਕ ਹੈ, ਚਲੇ ਜਾਓ। ਫਿਰ ਐਨੇ ਨੂੰ ਸਾਹਮਣੇ ਕੈਲਾ ਤੁਰਿਆ ਆਉਂਦਾ ਹੋਇਆ ਦੋਵਾਂ ਨੂੰ ਵੇਖ ਆਖਦਾ, ਬੱਲੇ ਵੀ ਜਵਾਨੋ, ਕਿਵੇਂ ਹੋ, ਕਿੱਧਰ ਚੱਲ ਪਏ? ਕੈਲੇ ਨੂੰ ਖੇਤ ਵੇਖ ਦੋਵਾਂ ਨੂੰ ਖੁਸ਼ੀ ਚੜ੍ਹ ਜਾਂਦੀ ਕਿ ਹੁਣ ਰਾਣੋ ਇਕੱਲੀ ਹੋਵੇਗੀ ਘਰ ਤੇ ਉਹ ਆਪਣੇ ਆਪੇ ਹੀ ਮਿੰਨਤ ਤਰਲੇ ਕਰਕੇ ਮਨਾ ਹੀ ਲੈਣਗੇ ਉਹਨੂੰ। ਤਾਂ ਕਾਕਾ ਕੈਲੇ ਦੀ ਗੱਲ ਦਾ ਜਵਾਬ ਦਿੰਦਾ ਹੋਇਆ ਆਖਦਾ ਕਿ ਚਾਚਾ ਜੀ, ਅਸੀਂ ਪਿੰਡ ਕੰਮ ਜਾ ਕੇ ਆਉਂਦੇ ਹਾਂ, ਤੁਸੀਂ ਬਾਪੂ ਹੋਰਾਂ ਕੋਲ ਬੈਠੋ। ਤਾਂ ਕੈਲਾ ਆਖਦਾ ਹੈ, ਸੁੱਖ ਹੈ ਨਾ, ਕੋਈ ਪਰੇਸ਼ਾਨੀ ਵਾਲੀ ਗੱਲ ਤਾਂ ਨਹੀਂ ਨਾ? ਮਨਜੀਤ ਆਖਦਾ, ਨਹੀਂ ਮਾਮਾ ਜੀ, ਕੋਈ ਪਰੇਸ਼ਾਨੀ ਨਹੀਂ, ਅਸੀਂ ਬਸ ਥੋੜ੍ਹੀ ਦੇਰ ਤੱਕ ਆਏ। ਫਿਰ ਕਾਕਾ ਸੰਧੂ ਨੂੰ ਆਖਦਾ ਕਿ ਬਾਪੂ ਜੀ, ਅੱਜ ਮੀਟ ਖਾਣ ਨੂੰ ਦਿਲ ਕਰਦਾ ਹੈ ਮਨਜੀਤ ਦਾ, ਮੈਨੂੰ ਕਹਿ ਰਿਹਾ ਸੀ।
ਤਾਂ ਮਨਜੀਤ ਆਖਦਾ, ਮੈਂ ਕਦੋਂ ਕਿਹਾ? ਤੇ ਕਾਕਾ ਇਸ਼ਾਰਾ ਕਰ ਦਿੰਦਾ ਹੈ ਅੱਖ ਨਾਲ ਮਨਜੀਤ ਨੂੰ, ਤਾਂ ਉਹ ਚੁੱਪ ਹੋ ਜਾਂਦਾ ਹੈ। ਕਾਕੇ ਨੇ ਇਹ ਮੀਟ ਵਾਲੀ ਗੱਲ ਤਾਂ ਆਖੀ ਸੀ ਕਿ ਉਹ ਜਾਂਦਿਆਂ ਨੂੰ ਕੋਈ ਹੋਰ ਗੱਲ ਨਾ ਪੁੱਛਣ ਲੱਗ ਜਾਣ, ਤਾਂ ਕਿ ਹੁਣੇ ਤਾਂ ਪਿੰਡ 'ਚੋਂ ਆਏ ਹੋ, ਇਹੋ ਜਿਹਾ ਕੀ ਕੰਮ ਆਣ ਪਿਆ ਤੁਹਾਨੂੰ? ਸੰਧੂ ਕਾਕੇ ਦੀ ਗੱਲ ਸੁਣ ਆਖਦਾ, ਕੋਈ ਨਾ, ਮੈਂ ਜਾਗਰ ਨੂੰ ਸੁਨੇਹਾ ਭੇਜ ਦਿੰਦਾ ਹਾਂ, ਉਹ ਮੋਟਰ 'ਤੇ ਹੀ ਆ ਕੇ ਬਣਾ ਦੇਊਗਾ ਦੁਪਹਿਰ ਤੋਂ ਬਾਅਦ। ਨਾਲੇ ਬੇਬੇ ਨੂੰ ਨਾ ਦੱਸਿਓ ਆਪਦੀ ਨੂੰ ਮੀਟ ਵਾਲੀ ਗੱਲ। ਤਾਂ ਕਾਕਾ ਹੱਸਦਾ ਹੋਇਆ ਆਖਦਾ ਹੈ, ਠੀਕ ਹੈ ਬਾਪੂ ਜੀ, ਨਹੀਂ ਦੱਸਦੇ। ਤੇ ਦੋਵੇਂ ਰਾਣੋ ਦੇ ਘਰ ਜਾਣ ਲਈ ਚੱਲ ਪੈਂਦੇ ਨੇ। ਸੰਦੀਪ ਬੈਠੀ ਸਬਜ਼ੀ ਕੱਟ ਰਹੀ ਹੁੰਦੀ ਹੈ ਤੇ ਉਧਰ ਭਾਨੋ ਆ ਜਾਂਦੀ ਹੈ ਤੇ ਸੰਦੀਪ ਨੂੰ ਸਬਜ਼ੀ ਕੱਟਦੀ ਵੇਖ ਕਹਿਣ ਲੱਗਦੀ ਹੈ, ਲਿਆ ਮੈਂ ਕੱਟ ਦਿੰਦੀ ਹਾਂ ਸਬਜ਼ੀ ਨੂੰ। ਤਾਂ ਸੰਦੀਪ ਮਨਾ ਕਰਨ ਲੱਗਦੀ ਹੈ, ਆਖਦੀ ਹੈ, ਜ਼ਿਆਦਾ ਹੈ ਤਾਂ ਐਵੇਂ ਕਰ, ਚਾਹ ਹੀ ਬਣਾ ਲਿਆ ਆਪਣੇ ਦੋਹਾਂ ਲਈ। ਫਿਰ ਤਾਂ ਭਾਨੋ ਉੱਠਣ ਲੱਗਦੀ ਹੈ ਤੇ ਪੁੱਛਦੀ ਹੈ, ਹਾਂ ਸੱਚ, ਚਾਹ ਤੋਂ ਯਾਦ ਆਇਆ, ਤੇਰੇ ਹੱਥ ਦੀ ਚਾਹ ਦਾ ਸ਼ੌਕੀਨ ਇੱਥੇ ਹੀ ਆ ਘਰ ਕਾਕੇ ਨਾਲ? ਤਾਂ ਸੰਦੀਪ ਹੱਸਦੀ ਹੋਈ ਆਖਦੀ ਹੈ, ਆਹੋ, ਆਇਆ ਸੀ ਇੱਧਰ ਹੀ ਤੇ ਚਾਹ ਪੀ ਕੇ ਦੋਵੇਂ ਖੇਤ ਨੂੰ ਗਏ ਆ। ਭਾਨੋ ਅੱਛਾ ਕਹਿ ਕੇ ਰਸੋਈ 'ਚ ਚਲੀ ਜਾਂਦੀ ਹੈ ਚਾਹ ਬਣਾਉਣ ਲਈ। ਥੋੜ੍ਹੀ ਦੇਰ 'ਚ ਚਾਹ ਬਣਾ ਕੇ ਲੈ ਆਉਂਦੀ ਹੈ ਦੋਹਾਂ ਲਈ। ਫਿਰ ਸੰਦੀਪ ਭਾਨੋ ਨੂੰ ਰਾਣੋ ਬਾਰੇ ਦੱਸਦੀ ਹੈ ਕਿ ਉਹ ਕਾਕੇ ਦੇ ਰਿਸ਼ਤੇ ਬਾਰੇ ਗੱਲ ਕਰਦੀ ਸੀ ਆਪਦੀ ਭੈਣ ਦੀ ਕੁੜੀ ਦਾ, ਜਿਹੜੀ ਨਿੱਕੀ ਹੁੰਦੀ ਛੁੱਟੀਆਂ 'ਚ ਇੱਥੇ ਹੀ ਰਹਿੰਦੀ ਹੁੰਦੀ ਸੀ। ਤਾਂ ਭਾਨੋ ਕਹਿਣ ਲੱਗਦੀ ਹੈ, ਲੈ ਇਹ ਤਾਂ ਬਹੁਤ ਵਧੀਆ ਗੱਲ ਆ, ਫਿਰ ਤੁਸੀਂ ਹਾਂ ਕਰ ਦੇਣੀ ਸੀ। ਤਾਂ ਸੰਦੀਪ ਆਖਦੀ, ਭਾਨੋ, ਰਾਣੋ ਦੇ ਮਾਪੇ ਤਾਂ ਘਰ-ਬਾਰ ਵੇਖ ਹੀ ਗਏ ਨੇ, ਤੈਨੂੰ ਪਤਾ ਤਾਂ ਪਾਰਟੀ 'ਤੇ ਵੀ ਆਏ ਸੀ, ਉਹਨਾਂ ਨੇ ਤਾਂ ਹਾਂ ਕਰ ਦਿੱਤੀ। ਬਾਕੀ ਕੁੜੀ ਦੇ ਮਾਂ-ਪਿਓ ਆਉਣਗੇ, ਇੱਕ ਵਾਰ ਉਹ ਆਪਦੀ ਤਸੱਲੀ ਕਰ ਜਾਣ, ਫਿਰ ਵੇਖਾਂਗੇ ਆਪਾਂ ਵੀ ਅੱਗੇ ਕੀ ਕਰਨਾ। ਤਾਂ ਭਾਨੋ ਹਾਂ 'ਚ ਹੁੰਗਾਰਾ ਭਰਦੀ ਹੋਈ ਆਖਦੀ ਹੈ, ਹਾਂ ਸੱਚ, ਮੈਂ ਇੱਕ ਗੱਲ ਪੁੱਛਣੀ ਸੀ ਤੁਹਾਡੇ ਤੋਂ। ਤਾਂ ਸੰਦੀਪ ਆਖਦੀ, ਹਾਂ ਪੁੱਛ ਭਾਨੋ, ਕੀ ਗੱਲ ਆ? ਤਾਂ ਭਾਨੋ ਆਖਦੀ ਹੈ ਕਿ ਕੁੜੀ, ਉਹ ਕੁੜੀ ਕੌਣ ਸੀ ਜਿਹੜੀ ਨਿੱਕੀ ਨਾਲ ਸੀ? ਤਾਂ ਸੰਦੀਪ ਜਵਾਬ ਦਿੰਦੀ ਆਖਣ ਲੱਗਦੀ ਹੈ ਕਿ ਉਹ ਤਾਂ ਨਿੱਕੀ ਦੀ ਸਹੇਲੀ ਆ, ਲਾਗਲੇ ਪਿੰਡ ਹੀ ਡਾਕਟਰ ਆ, ਉਹ ਵੀ ਇਕੱਠੀਆਂ ਪੜ੍ਹਦੀਆਂ ਸੀ, ਚੰਗੇ ਘਰ ਦੀ ਕੁੜੀ ਆ ਭਾਨੋ ਉਹ। ਤਾਂ ਭਾਨੋ ਵੀ ਆਖਦੀ ਹੈ, ਹਾਂ ਮੈਨੂੰ ਵੀ ਲੱਗਿਆ ਸੀ ਵੀ ਚੰਗੇ ਘਰ ਦੀ ਲੱਗਦੀ ਆ ਤੇ ਵੇਖਣ ਨੂੰ ਵੀ ਪੂਰੀ ਸਿਆਣੀ ਲੱਗਦੀ ਸੀ। ਹਲੇ ਉਹ ਗੱਲਾਂ ਕਰ ਹੀ ਰਹੀਆਂ ਸੀ ਕਿ ਜਾਗਰ ਆ ਜਾਂਦਾ ਹੈ ਤੇ ਸੰਦੀਪ ਨੂੰ ਆਖਣ ਲੱਗਦਾ ਹੈ, ਭਾਬੀ ਜੀ, ਬਾਈ ਨੇ ਮਿਰਚ ਮਸਾਲਾ ਤੇ ਗੰਢੇ ਮੰਗਾਏ ਆ। ਤਾਂ ਸੰਦੀਪ ਕਹਿਣ ਲੱਗਦੀ, ਅੱਜ ਫਿਰ ਧਰ ਲਿਆ ਪਤੀਲਾ ਤੁਸੀਂ, ਤੁਹਾਨੂੰ ਨਹੀਂ ਸਬਰ ਆਉਂਦਾ? ਕਦੇ ਆਉਣ ਦੇ ਅੱਜ ਕਾਕੇ ਦੇ ਪਿਓ ਨੂੰ ਘਰ, ਮੈਂ ਕਰਦੀ ਹਾਂ ਗੱਲ ਉਹਦੇ ਨਾਲ, 2 ਦਿਨ ਨਹੀਂ ਪੈਣ ਦਿੰਦੇ ਵਿੱਚ ਤੇ ਸਮਾਨ ਚੱਕ ਕੇ ਫੜਾ ਦਿੰਦੀ ਹੈ। ਤੇ ਜਾਗਰ ਮਨ 'ਚ ਸੋਚਦਾ ਕਿ ਅੱਜ ਤਾਂ ਬਾਈ ਨਹੀਂ ਬਚਦਾ ਤੇ ਖੇਤ ਵੱਲ ਚੱਲ ਪੈਂਦਾ ਏ। ਰਸਤੇ 'ਚ 2 ਕਿੱਲੋ ਬੱਕਰਾ ਫੜ ਲੈਂਦਾ ਏ। ਸੰਦੀਪ ਭਾਨੋ ਨੂੰ ਕਹਿਣ ਲੱਗਦੀ ਹੈ ਕਿ ਇਹਨਾਂ ਦਾ ਵੀ ਰੋਜ਼ ਦਾ ਹੀ ਹੋ ਗਿਆ ਇਹ ਕਿੱਤਾ। ਤਾਂ ਭਾਨੋ ਨੇ ਆਖਿਆ ਕਿ ਕੋਈ ਨਾ ਸੰਦੀਪ, ਬੰਦੇ ਇੱਦਾਂ ਹੀ ਕਰਦੇ ਆ ਇਹ, ਨਾਲੇ ਸਾਰੇ ਇਕੱਠੇ ਹੀ ਬੈਠੇ ਸ਼ੁਰੂ ਤੋਂ ਹੀ, ਮੈਨੂੰ ਪਤਾ ਇਹਨਾਂ ਦਾ। ਤਾਂ ਸੰਦੀਪ ਕਹਿਣ ਲੱਗਦੀ, ਭਾਨੋ, ਪਤਾ ਤਾਂ ਮੈਨੂੰ ਵੀ ਆ, ਪਰ ਹੁਣ ਇਹਨਾਂ ਨੇ ਘਰ ਹਨੇਰੇ ਵੇਲੇ ਹੀ ਵੜਨਾ, ਫਿਰ ਐਵੇਂ ਨਹੀਂ ਆਉਂਦਾ ਵੀ ਬੰਦਾ ਘਰ ਤਾਂ ਟਾਈਮ ਨਾਲ ਆ ਜਾਵੇ। ਤਾਂ ਭਾਨੋ ਕਹਿਣ ਲੱਗਦੀ ਹੈ, ਕੋਈ ਨਾ, ਆ ਜਾਊ ਜਦੋਂ ਆਉਣਾ ਹੋਇਆ, ਤੂੰ ਰੋਟੀ ਪਾਣੀ ਜਵਾਕਾਂ ਨੂੰ ਖਵਾ ਪੈ ਜਾਇਆ ਕਰ। ਆਖਦੀ ਭਾਨੋ ਉੱਠਦੀ ਆ ਮੰਜੇ ਤੋਂ ਘਰ ਨੂੰ ਚੱਲ ਪੈਂਦੀ ਆ। ਸੰਦੀਪ ਜਾਂਦੀ ਨੂੰ ਆਖਦੀ ਹੈ ਕਿ ਬਹਿ ਜਾ ਹੋਰ ਦੋ ਘੜੀਆਂ। ਤਾਂ ਉਹ ਜਵਾਬ ਦਿੰਦੀ ਆਖਦੀ ਹੈ ਕਿ ਮਨਜੀਤ ਦਾ ਬਾਪੂ ਨਾ ਘਰ ਆ ਗਿਆ ਹੋਏ, ਉਹਨੂੰ ਵੇਖਦੀ ਜਾ ਕੇ ਰੋਟੀ ਸਬਜ਼ੀ ਦਾ ਫੇਰ ਮਾਰੀ ਗੇੜਾ।
ਵਿਹਲੀ ਹੋ ਕੇ। ਤਾਂ ਸੰਦੀਪ ਵੀ ਕਹਿੰਦੀ ਹੈ, ਠੀਕ ਹੈ ਭਾਨੋ, ਆ ਜਾਵੀਂ ਜਦੋਂ ਟਾਈਮ ਲੱਗਿਆ। ਪ੍ਰੀਤੀ ਵੀ ਨਿੱਕੀ ਕੋਲ ਪਹੁੰਚ ਜਾਂਦੀ ਹੈ ਆਪਣਾ ਬੈਗ ਲੈ ਕੇ ਤੇ ਪ੍ਰੀਤੀ ਨੂੰ ਆਇਆ ਵੇਖ ਨਿੱਕੀ ਖੁਸ਼ ਹੋ ਜਾਂਦੀ ਹੈ ਤੇ ਮਿਲਦੀ ਹੋਈ ਆਖਦੀ ਹੈ ਕਿ ਆਈ ਗਈ ਹੀਰ ਸਲੇਟੀਏ। ਤਾਂ ਪ੍ਰੀਤੀ ਹੱਸਦੀ ਹੋਈ ਆਖਣ ਲੱਗਦੀ ਹੈ, ਬੋਲਣ ਲੱਗੀ ਥਾਂ ਟਿਕਾਣਾ ਤਾਂ ਵੇਖ ਲਿਆ ਕਰ, ਜੋ ਮੂੰਹ 'ਚ ਆਉਂਦਾ ਬੋਲੀ ਜਾਂਦੀ ਹੈ, ਇਹ ਹਸਪਤਾਲ ਹੈ, ਇੱਥੇ ਡਾਕਟਰ ਆ ਤੂੰ, ਘਰ ਨਹੀਂ ਤੇਰਾ। ਤਾਂ ਦੋਵਾਂ ਹੱਸਣ ਲੱਗਦੀਆਂ ਨੇ ਤੇ ਫਿਰ ਨਿੱਕੀ ਪ੍ਰੀਤੀ ਵਾਸਤੇ ਚਾਹ ਮੰਗਵਾ ਲੈਂਦੀ ਹੈ। ਚਾਹ ਪੀਣ ਬਾਅਦ ਨਿੱਕੀ ਆਖਦੀ ਹੈ, ਪ੍ਰੀਤੀ ਤੈਨੂੰ ਤੇਰੇ ਸਹੁਰੇ ਲੈ ਕੇ ਚੱਲਾਂ। ਤਾਂ ਪ੍ਰੀਤੀ ਉਹਦੇ ਮਾਰਦੀ ਹੋਈ ਆਖਦੀ ਹੈ ਕਿ ਤੂੰ ਨਾ ਹਟੀ ਬੋਲਣੋਂ। ਤਾਂ ਨਿੱਕੀ ਆਖਦੀ ਹੈ, ਲੈ ਮੈਂ ਕੋਈ ਝੂਠ ਥੋੜ੍ਹੀ ਨਾ ਬੋਲ ਰਹੀ ਹਾਂ। ਫਿਰ ਦੋਵੇਂ ਪਿੰਡ ਜਾਣ ਲਈ ਤੁਰ ਪੈਂਦੀਆਂ ਨੇ। ਰਸਤੇ ਵਿੱਚ ਨਿੱਕੀ ਖਾਣ ਵਾਸਤੇ ਸਮਾਨ ਲੈਣ ਲੱਗ ਜਾਂਦੀ ਹੈ। ਪ੍ਰੀਤੀ ਨੂੰ ਵੀ ਪੁੱਛਦੀ ਹੈ ਕਿ ਤੂੰ ਕੁਛ ਲੈਣਾ ਹੈ, ਲੈ ਲਵੇ, ਹੁਣ ਫਿਰ ਮੁੜ ਕੇ ਨਵੀਂ ਨਹੀਂ ਆਇਆ ਜਾਣਾ, ਤੇ ਉਹ ਵੀ ਥੋੜ੍ਹਾ ਬਹੁਤ ਸਮਾਨ ਲੈ ਲੈਂਦੀ ਹੈ। ਉਸ ਤੋਂ ਬਾਅਦ ਘਰ ਨੂੰ ਆ ਜਾਂਦੀਆਂ ਨੇ। ਦੋਹਾਂ ਨੂੰ ਆਉਂਦਿਆਂ ਵੇਖ ਸੰਦੀਪ ਬਹੁਤ ਖੁਸ਼ ਹੋ ਜਾਂਦੀ ਹੈ। ਪ੍ਰੀਤੀ ਵੀ ਸੰਦੀਪ ਨੂੰ ਸਤਿ ਸ਼੍ਰੀ ਅਕਾਲ ਆਂਟੀ ਜੀ ਕਹਿ ਕੇ ਬੁਲਾਉਂਦੀ ਹੈ। ਸੰਦੀਪ ਵੀ ਪ੍ਰੀਤੀ ਨੂੰ ਪਿਆਰ ਦਿੰਦੀ ਹੋਈ ਆਖਦੀ ਹੈ, ਸੱਚੀ ਪ੍ਰੀਤੀ, ਅੱਜ ਮੈਂ ਤੇ ਭਾਨੋ ਤੈਨੂੰ ਹੀ ਯਾਦ ਕਰ ਤੇਰੀਆਂ ਗੱਲਾਂ ਕਰੀ ਜਾਂਦੀਆਂ ਸਾਂ, ਤੂੰ ਵੇਖ ਆ ਗਈ। ਤਾਂ ਭਾਨੋ ਦਾ ਸੁਣ ਨਿੱਕੀ ਪ੍ਰੀਤੀ ਨੂੰ ਛੇੜਦੀ ਹੋਈ ਆਖਣ ਲੱਗਦੀ ਹੈ, ਮੰਮੀ ਭਾਨੋ ਬੇਬੇ ਦੀ ਕਹਿੰਦੀ ਕਿ ਕਹਿੰਦੀ ਪ੍ਰੀਤੀ ਬਾਰੇ? ਤਾਂ ਭਲਾ ਸੰਦੀਪ ਕਹਿਣ ਲੱਗਦੀ ਹੈ ਕਿ ਕੁਛ ਨਹੀਂ, ਬਸ ਪੁੱਛਦੀ ਸੀ ਕੁੜੀ ਕੌਣ ਹੈ ਇਹ ਤੇ ਕਿੱਥੋਂ ਆਈ ਸੀ। ਮੈਂ ਦੱਸ ਦਿੱਤਾ ਵੀ ਨਿੱਕੀ ਦੀ ਸਹੇਲੀ ਆ ਤੇ ਲਾਗਲੇ ਪਿੰਡੋਂ ਹੀ ਆਈ ਆ। ਨਿੱਕੀ ਪ੍ਰੀਤੀ ਨੂੰ ਕਮਰੇ ਵਿੱਚ ਲਿਜਾਂਦੀ ਹੋਈ ਆਖਦੀ ਹੈ, ਹੈ ਨੀ ਪ੍ਰੀਤੀ, ਤੇਰੀ ਸੱਸ ਨੂੰ ਵੀ ਲੱਗਦਾ ਤੂੰ ਪਸੰਦ ਆ ਗਈ ਹੈ। ਤਾਂ ਪ੍ਰੀਤੀ ਕਹਿਣ ਲੱਗਦੀ ਹੈ, ਬਸ ਵੀ ਕਰ ਹੁਣ ਐਵੇਂ ਭੌਂਕੀ ਜਾਂਦੀ ਜਦੋਂ ਦੀ ਮਿਲੀ ਆ। ਕਾਕੇ ਦੇ ਕਮਰੇ ਵੱਲ ਵੇਖਦੀ ਹੋਈ ਪ੍ਰੀਤੀ ਪੁੱਛਦੀ ਹੈ ਕਿ ਨਿੱਕੀਏ, ਕਾਕਾ ਵੀਰ ਹੈ ਨਹੀਂ ਘਰ ਲੱਗਦਾ? ਤੇ ਨਿੱਕੀ ਫੇਰ ਛੇੜਦੀ ਹੋਈ ਕਹਿਣ ਲੱਗਦੀ ਹੈ, ਮਨਜੀਤ ਨਾਲ ਹੀ ਹੋਵੇਗਾ, ਉਹ ਜੇ ਕਹੇ ਤਾਂ ਲਾਵਾਂ ਮਨਜੀਤ ਵੀਰੇ ਨੂੰ ਫੋਨ, ਬੁਲਾ ਲੈਂਦੀ ਹਾਂ। ਤਾਂ ਪ੍ਰੀਤੀ ਨਿੱਕੀ ਦੇ ਮਾਰਦੀ ਹੋਈ ਆਖਦੀ ਹੈ, ਤੂੰ ਹੁਣ ਬਸ ਵੀ ਕਰ, ਆ ਜਾਣਗੇ ਆਪੇ ਜਦੋਂ ਆਉਣਾ ਹੋਏਗਾ ਉਹਨਾਂ ਨੇ। ਚੱਲ ਆਪਾਂ ਕੱਪੜੇ ਬਦਲ ਲਈਏ ਹੁਣ ਪਹਿਲਾਂ, ਮੈਨੂੰ ਤਾਂ ਗਰਮੀ ਲੱਗਦੀ ਪਈ ਹੈ ਇਹਨਾਂ ਕੱਪੜਿਆਂ 'ਚ। ਫਿਰ ਦੋਵੇਂ ਵਾਰੋ ਵਾਰੀ ਕੱਪੜੇ ਬਦਲ ਕੇ ਬਾਹਰ ਸੰਦੀਪ ਕੋਲ ਆ ਜਾਂਦੀਆਂ ਨੇ। ਨਿੱਕੀ ਪੁੱਛਦੀ ਹੈ, ਬੇਬੇ ਚਾਹ ਬਣਾਵਾਂ ਮੈਂ ਤੁਹਾਡੇ ਲਈ? ਤਾਂ ਸੰਦੀਪ ਆਖਦੀ ਹੈ ਕਿ ਇਹਦੇ ਵਿੱਚ ਪੁੱਛਣ ਵਾਲੀ ਕੀ ਗੱਲ ਆ ਭਲਾ, ਧਰ ਲਾ ਭੁਰਾ ਮੇਰੇ ਲਈ ਵੀ। ਤੇ ਨਿੱਕੀ ਤਿੰਨਾਂ ਲਈ ਚਾਹ ਬਣਾਉਣ ਲੱਗ ਜਾਂਦੀ ਹੈ। ਮਨਜੀਤ ਤੇ ਕਾਕਾ ਕੈਲੇ ਦੇ ਘਰ ਪਹੁੰਚ ਜਾਂਦੇ ਨੇ ਤੇ ਰਾਣੋ ਉਹਨਾਂ ਦੋਨਾਂ ਨੂੰ ਇਕੱਠਿਆਂ ਦੇਖ ਪਹਿਲਾਂ ਤਾਂ ਥੋੜ੍ਹੀ ਜਿਹੀ ਹੈਰਾਨ ਹੁੰਦੀ ਹੈ ਵੀ ਇਹ ਦੋਵੇਂ ਤੁਰੇ ਆਉਂਦੇ ਨੇ, ਹਲੇ ਥੋੜ੍ਹੇ ਟਾਈਮ ਪਹਿਲਾਂ ਹੀ ਤਾਂ ਮਿਲੇ ਸੀ ਮੈਨੂੰ। ਫਿਰ ਆਪ ਹੀ ਸੋਚਦੀ ਹੋਈ ਹੋ ਸਕਦਾ ਜਗਸੀਰ ਦੇ ਬਾਪੂ ਨੇ ਨਾ ਘੱਲਿਆ ਹੋਣ, ਖੇਤ ਗਿਆ। ਦੋਵੇਂ ਜਣੇ ਰਾਣੋ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਨੇ ਤੇ ਜਾਣ ਕੇ ਹੀ ਕੈਲੇ ਬਾਰੇ ਪੁੱਛਣ ਲੱਗਦੇ ਨੇ। ਤਾਂ ਰਾਣੋ ਦੋਵਾਂ ਨੂੰ ਸਤਿ ਸ਼੍ਰੀ ਅਕਾਲ ਦਾ ਜਵਾਬ ਦਿੰਦੀ ਹੋਈ ਆਖਦੀ ਹੈ, ਉਹ ਤਾਂ ਖੇਤ ਨੂੰ ਗਏ ਨੇ, ਰਸਤੇ 'ਚ ਮਿਲੇ ਨਹੀਂ ਤੁਹਾਨੂੰ? ਤਾਂ ਉਹ ਕਹਿਣ ਲੱਗਦੇ ਨੇ ਕਿ ਹੋ ਸਕਦਾ ਦੂਸਰੇ ਰਸਤੇ ਨੂੰ ਗਏ ਹੋਣ, ਅਸੀਂ ਤਾਂ ਪਹਿਲਾਂ ਘਰ ਗਏ ਸੀ, ਫਿਰ ਇੱਧਰ ਨੂੰ ਆ ਗਏ। ਰਾਣੋ ਆਖਦੀ, ਅੱਛਾ ਅੱਛਾ, ਹੋਰ ਕਿਵੇਂ, ਕੋਈ ਕੰਮ ਸੀ ਤੁਹਾਨੂੰ ਤਾਈ?
ਤਾਂ ਕਾਕਾ ਕਹਿਣ ਲੱਗਦਾ, ਨਹੀਂ ਚਾਚੀ, ਅਸੀਂ ਤਾਂ ਵੈਸੇ ਹੀ ਆ ਗਏ ਇੱਧਰ ਨੂੰ ਵੀ ਬਹੁਤ ਦਿਨ ਹੋ ਗਏ ਤੁਹਾਡੇ ਵੱਲ ਗੇੜਾ ਨਹੀਂ ਵੱਜਿਆ। ਤਾਂ ਰਾਣੋ ਨੂੰ ਪਿਆਰ ਦਿੰਦੀ ਹੋਈ ਆਖਣ ਲੱਗਦੀ ਹੈ ਕਿ ਮਾਂ ਸਦਕੇ ਜਾਵਾਂ ਮੈਂ ਆਪਣੇ ਬੱਚਿਆਂ ਦੇ। ਜੀ ਸਦਕੇ ਆਇਆ ਕਰੋ ਪੁੱਤਰੋ, ਤੁਹਾਡਾ ਆਪਦਾ ਹੀ ਘਰ ਤਾਂ ਹੈਗਾ, ਬੈਠੋ ਤੁਸੀਂ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਹਾਂ। ਕਾਕਾ ਮਨਜੀਤ ਨੂੰ ਇਸ਼ਾਰੇ ਨਾਲ ਬੈਠਣ ਲਈ ਆਖਦਾ ਹੈ ਤੇ ਦੋਹੇਂ ਬੈਠ ਜਾਂਦੇ ਨੇ। ਰਾਣੋ ਦੋਹਾਂ ਲਈ ਚਾਹ ਬਣਾਉਣ ਲਈ ਰਸੋਈ 'ਚ ਚਲੀ ਜਾਂਦੀ ਹੈ। ਫਿਰ ਕਾਕਾ ਮਨਜੀਤ ਨੂੰ ਆਖਣ ਲੱਗਦਾ ਹੈ ਕਿ ਯਾਰ ਮਨਜੀਤ, ਚਾਚੀ ਕੋਲ ਆ ਤਾਂ ਗਏ ਹਾਂ, ਮੈਨੂੰ ਸਮਝ ਨਹੀਂ ਲੱਗ ਰਹੀ ਕਿ ਗੱਲ ਕਿਵੇਂ ਕਰੀਏ, ਕਿਤੇ ਚਾਚੀ ਗਲਤੀ ਨਾ ਸਮਝ ਲਵੇ ਕੁਛ। ਤਾਂ ਮਨਜੀਤ ਕਾਕੇ ਨੂੰ ਹੌਸਲਾ ਦਿੰਦਾ ਹੋਇਆ ਆਖਦਾ ਹੈ, ਕੁਛ ਨਹੀਂ ਹੁੰਦਾ, ਆਪਾਂ ਕਰਦੇ ਹਾਂ ਗੱਲ ਹਿਸਾਬ ਜੇ ਨਾਲ, ਪਹਿਲਾਂ ਤਾਂ ਚਾਹ ਪੀਣ ਦੇ ਮੈਨੂੰ। ਤਾਂ ਕਾਕਾ ਆਖਦਾ, ਤੈਨੂੰ ਤਾਂ ਬਸ ਚਾਹ ਚਾਹੀਦੀ ਹਰ ਵੇਲੇ, ਭਾਵੇਂ ਦੂਜੇ ਬੰਦੇ ਦੇ ਪਾਣੀ ਦੀ ਘੁੱਟ ਨਾ ਲੰਘਦੀ ਹੋਵੇ। ਕਾਕੇ ਦੀ ਗੱਲ ਸੁਣ ਮਨਜੀਤ ਹੱਸਣ ਲੱਗ ਜਾਂਦਾ ਹੈ। ਹਲੇ ਉਹ ਗੱਲਾਂ ਹੀ ਕਰ ਰਹੇ ਸਨ ਕਿ ਕੈਲਾ ਵੀ ਆ ਜਾਂਦਾ ਹੈ। ਕੈਲੇ ਨੂੰ ਆਇਆ ਵੇਖ ਦੋਨੋਂ ਜਣਿਆਂ ਦੇ ਮੂੰਹ ਦਾ ਰੰਗ ਉੱਡ ਜਾਂਦਾ ਹੈ। ਕੈਲਾ ਵੀ ਦੋਹਾਂ ਨੂੰ ਬੈਠ ਥੋੜ੍ਹਾ ਹੈਰਾਨ ਹੋ ਜਾਂਦਾ ਹੈ ਕਿ ਇਹ ਤਾਂ ਦੋਵੇਂ ਘਰ ਨੂੰ ਚੱਲੇ ਸੀ ਕਿ ਕੰਮ ਆ, ਇੱਧਰ ਕਿਵੇਂ ਬੈਠੇ ਆ। ਨੇੜੇ ਆਉਂਦਾ ਵੇਖ ਕੈਲੇ ਨੂੰ ਦੋਵੇਂ ਖੜ੍ਹੇ ਹੋ ਜਾਂਦੇ ਨੇ ਤੇ ਕੈਲਾ ਰਾਣੋ ਨੂੰ ਰਸੋਈ 'ਚ ਵੇਖ ਆਖਣ ਲੱਗਦਾ ਹੈ, ਮੇਰੇ ਲਈ ਵੀ ਬਣਾ ਲਈ ਭੋਰਾ ਕੁ ਚਾਹ ਤਾਂ। ਰਾਣੋ ਕੈਲੇ ਨੂੰ ਵੇਖ ਜਵਾਬ ਦਿੰਦੀ ਹੋਈ ਕਹਿੰਦੀ ਹੈ, ਕੋਈ ਨਾ ਜੀ, ਬਣਾ ਲੈਂਦੀ ਹਾਂ, ਬੈਠੋ ਤੁਸੀਂ ਮੁੰਡਿਆਂ ਕੋਲ, ਮੈਂ ਆਉਂਦੀ ਹਾਂ ਚਾਹ ਲੈ ਕੇ। ਕੈਲਾ ਦੋਹਾਂ ਨੂੰ ਬੈਠਣ ਲਈ ਆਖਦਾ ਤੇ ਪੁੱਛਦਾ ਹੈ ਕਿ ਕਿਵੇਂ, ਕਿੱਧਰ ਬੈਠੇ ਹੋ ਤੁਸੀਂ? ਤਾਂ ਮਨਜੀਤ ਗੱਲ ਨੂੰ ਸਾਂਭਦਾ ਹੋਇਆ ਬੋਲਦਾ ਹੈ ਕਿ ਮਾਮੇ ਯਾਰ, ਤੇਰੇ ਘਰ ਵੀ ਆਉਣ ਲਈ ਕੋਈ ਕੰਮ ਹੋਣਾ ਜ਼ਰੂਰੀ ਹੈ ਕਿ ਅਸੀਂ ਤਾਂ ਬਸ ਐਵੇਂ ਲੰਘੇ ਜਾਂਦੇ ਸੀ, ਰਾਣੋ ਮਾਮੀ ਨੂੰ ਵੇਖ ਮਿਲਣ ਲਈ ਆ ਗਏ। ਤਾਂ ਕੈਲਾ ਆਖਦਾ ਕਿ ਕੋਈ ਨਾ ਪੁੱਤਰ, ਤੁਹਾਡਾ ਹੀ ਘਰ ਆ, ਮੈਂ ਤਾਂ ਐਵੇਂ ਹੀ ਆਖਦਾ ਸਾਂ, ਜਦੋਂ ਮਰਜ਼ੀ ਆਓ। ਮੈਂ ਤਾਂ ਪੁੱਛਿਆ ਸੀ ਵੀ ਜੇ ਮੇਰੇ ਤਾਈਂ ਕੋਈ ਕੰਮ ਹੈ ਤਾਂ ਤੁਹਾਨੂੰ ਜੇ ਸੀ ਤਾਂ ਖੇਤ ਹੀ ਦੱਸ ਦਿੰਦੇ। ਇੰਨੇ ਨੂੰ ਰਾਣੋ ਚਾਹ ਲਈ ਆਉਂਦੀ ਵੇਖ ਕਾਕਾ ਕੈਲੇ ਦੀ ਗੱਲ ਨੂੰ ਕੱਟਦਾ ਹੋਇਆ ਆਖਣ ਲੱਗਦਾ ਹੈ, ਚਾਚੀ ਚਾਹ ਬਹੁਤ ਸਵਾਦ ਬਣਾਉਂਦੀ ਹੈ, ਮੈਂ ਤਾਂ ਚਾਹ ਦਾ ਮਾਰਾ ਹੀ ਆ ਜਾਂਦਾ। ਤਾਂ ਸਾਰੇ ਉਸ ਦੀ ਗੱਲ ਸੁਣ ਹੱਸਣ ਲੱਗਦੇ ਨੇ। ਰਾਣੋ ਸਭ ਨੂੰ ਚਾਹ ਫੜਾ ਦਿੰਦੀ ਹੈ ਤੇ ਆਪ ਵੀ ਦੂਜੇ ਮੰਜੇ ਤੇ ਬੈਠ ਜਾਂਦੀ ਹੈ ਜਿਸ ਤੇ ਕੈਲਾ ਬੈਠਾ ਹੁੰਦਿਆ। ਚਾਹ ਦੇ ਗਿਲਾਸ ਫੜਦਿਆਂ ਕੈਲਾ ਆਖਣ ਲੱਗਦਾ ਹੈ, ਹੋਰ ਸੁਣਾਓ ਪੁੱਤਰੋ, ਕਿਵੇਂ ਚੱਲਦੀ ਹੈ ਤੁਹਾਡੀ ਦਿਨ ਕੱਟੀ? ਤਾਂ ਕਾਕਾ ਆਖਣ ਲੱਗਦਾ ਹੈ, ਚਾਚੇ ਬਸ ਲੰਘੀ ਜਾਂਦੇ ਆ ਦਿਨ, ਮਨਜੀਤ ਤਾਂ ਪਿੰਡ ਗੇੜਾ ਮਾਰ ਆਇਆ, ਆਪਣਾ ਕਹਿ ਰਿਹਾ ਸੀ ਵੀ ਪਿੰਡ ਹੀ ਰਹਿਣਾ। ਤਾਂ ਕੈਲਾ ਹੈਰਾਨ ਹੁੰਦਾ ਹੋਇਆ ਆਖਣ ਲੱਗਦਾ ਹੈ, ਕਿਉਂ ਪਿੰਡ ਕੀ ਹੈ, ਹੁਣ ਇੱਥੇ ਰਹਿ ਤਾਂ ਰਹੇ ਹੋ? ਤਾਂ ਮਨਜੀਤ ਆਖਣ ਲੱਗਦਾ ਹੈ, ਨਾ ਮਾਮਾ ਜੀ, ਮੇਰਾ ਦਿਲ ਕਰਦਾ ਹੈ ਕਿ ਮੈਂ ਵੀ ਆਪਣੇ ਪਿੰਡ ਜਾ ਕੇ ਰਹਾਂ, ਆਪਣੀ ਜ਼ਮੀਨ ਆਪ ਸਾਂਭਾਂ, ਉੱਥੇ ਹੀ ਕੋਠੀ ਪਾ ਕੇ ਰਹੀਏ, ਨਾਲੇ ਬਾਪੂ ਦਾ ਦਿਲ ਹੈ ਕਿ ਹੁਣ ਉੱਥੇ ਚਲੇ ਜਾਈਏ, ਬਹੁਤ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਤਾਂ ਰਾਣੋ ਵੀ ਆਖਣ ਲੱਗਦੀ ਹੈ ਕਿ ਭਾਨੋ ਭੈਣ ਮੰਨ ਗਈ, ਕਹਿੰਦੀ ਪੁੱਤਰ ਉਹ। ਤਾਂ ਮਨਜੀਤ ਜਵਾਬ ਦਿੰਦਾ ਹੋਇਆ ਆਖਦਾ ਹੈ ਕਿ ਮਾਮੀ ਜੀ, ਬੇਬੇ ਤਾਂ ਕਹਿੰਦੀ ਕਿ ਤੁਹਾਨੂੰ ਦੋਹਾਂ ਨੂੰ ਜਿਵੇਂ ਚੰਗਾ ਲੱਗਦਾ ਕਰੋ, ਮੈਂ ਤੁਹਾਡੇ ਦੋਹਾਂ ਦੇ ਨਾਲ ਹੀ ਹਾਂ। ਪਰ ਮਾਮਾ ਜੀ, ਮੈਂ ਗਿਆ ਸਾਂ ਪਿੰਡ, ਉੱਥੋਂ ਦਾ ਮਾਹੌਲ ਤੇ ਪਿੰਡ ਦਾ ਬਹੁਤ ਬੁਰਾ ਹਾਲ ਆ। ਮੈਨੂੰ ਤਾਂ ਹੈਰਾਨੀ ਹੈ ਕਿ ਇਹ ਮੇਰਾ ਪਿੰਡ ਹੈ, ਅੱਜ ਵੀ ਗਲੀਆਂ ਕੱਚੀਆਂ ਪਈਆਂ ਨੇ, ਛੱਪੜ ਦਾ ਬੁਰਾ ਹਾਲ ਆ, ਇੰਨਾ ਮੁਸ਼ਕ ਮਾਰਦਾ, ਦੱਸਾਂ ਪਤਾ ਨਹੀਂ ਕਿਵੇਂ ਰਹਿ ਰਹੇ ਨੇ ਲੋਕ ਉੱਥੋਂ, ਤੇ ਨਾ ਹੀ ਪਿੰਡ ਦਾ ਸਰਪੰਚ ਕੁਝ ਸੋਚਦਾ ਹੈ। ਮੈਂ ਸੋਚ ਰਿਹਾ ਪਹਿਲਾਂ ਪਿੰਡ ਦਾ ਹੀ ਸੁਧਾਰ ਕਰਨਾ, ਉਸ ਤੋਂ ਬਾਅਦ ਆਪਣੇ ਰਹਿਣ ਦਾ ਬਣਾਉਣਾ ਹੈ ਉੱਥੇ। ਤਾਂ ਪਿੰਡ ਦੇ ਸੁਧਾਰ ਦੀ ਗੱਲ ਸੁਣ ਕੈਲਾ ਬੋਲਦਾ, ਸ਼ਾਬਾਸ਼ ਪੁੱਤਰ, ਸਾਨੂੰ ਮਾਣ ਹੈ ਤੇਰੀ ਸੋਚ 'ਤੇ ਕਿ ਤੂੰ ਪਹਿਲਾਂ ਪਿੰਡ ਬਾਰੇ ਸੋਚਿਆ ਹੈ, ਨਹੀਂ ਤਾਂ ਅੱਜ ਕੱਲ੍ਹ ਕਿੱਥੇ ਕੋਈ ਕਿਸੇ ਬਾਰੇ ਸੋਚਦਾ ਹੈ।
ਮਨਜੀਤ ਆਖਦਾ ਕਿ ਉਹ ਤਾਂ ਠੀਕ ਹੈ ਮਾਮਾ ਜੀ, ਪਰ ਉਹ ਸਭ ਕਰਨ ਲਈ ਮੈਨੂੰ ਇੱਕ ਵਾਰ ਕੈਨੇਡਾ ਜਾਣਾ ਪੈਣਾ ਮਿਹਨਤ ਕਰਨ ਲਈ, ਤਾਂ ਜੋ ਪੈਸਾ ਕਮਾ ਸਕਾਂ, ਉਹਨਾਂ ਪੈਸਿਆਂ ਨਾਲ ਪਿੰਡ ਦਾ ਵਿਕਾਸ ਕਰ ਸਕਾਂ। ਕੈਲਾ ਕੈਨੇਡਾ ਜਾਣ ਵਾਲੀ ਗੱਲ ਸੁਣ ਆਖਦਾ ਹੈ ਕਿ ਪੁੱਤਰ, ਤੇਰੇ ਬੇਬੇ ਬਾਪੂ ਮੰਨ ਗਏ ਇਸ ਗੱਲ ਲਈ? ਤਾਂ ਕਾਕਾ ਆਖਣ ਲੱਗਦਾ ਹੈ ਕਿ ਨਹੀਂ ਚਾਚੇ, ਹਾਲੇ ਤਾਂ ਇਹਦੇ ਘਰ ਵਾਲੇ ਇਹ ਗੱਲ ਕੀਤੀ ਨਹੀਂ, ਬਸ ਆਪਾਂ ਨੂੰ ਤੇ ਬੇਬੇ ਬਾਪੂ ਨਾਲ ਹੀ ਗੱਲ ਕੀਤੀ ਇਹਨੇ ਹਲੇ, ਤੁਸੀਂ ਵੀ ਹਲੇ ਕੋਈ ਗੱਲ ਨਾ ਕਰਿਓ ਉਹਨਾਂ ਨਾਲ। ਬਾਪੂ ਜੀ ਕਹਿੰਦੇ ਸੀ ਕਿ ਮੈਂ ਆਪ ਗੱਲ ਕਰਾਂਗਾ ਮਨਜੀਤ ਦੇ ਬਾਪੂ ਨਾਲ ਤੇ ਮਨਾ ਹੀ ਲਵਾਂਗਾ ਉਹਨਾਂ ਨੂੰ ਮਨਜੀਤ ਦੇ ਵਾਪਸ ਜਾਣ ਦੇ ਲਈ।